ਬੜੇ ਨਵੇਂ-ਨਵੇਂ ਕੰਮ ਅਸੀਂ ਕਰ ਰਹੇ ਹਾਂ। ਆਉਣ ਵਾਲੇ ਦਿਨਾਂ 'ਚ ਹੋਰ ਬਹੁਤ ਸਾਰੀਆਂ ਇਹੋ ਜਿਹੀਆਂ ਸਕੀਮਾਂ ਪਈਆਂ ਨੇ, ਤੁਸੀਂ ਕਹੋਗੇ ਯਾਰ ਆਹ ਤਾਂ ਕਦੇ ਜ਼ਿੰਦਗੀ 'ਚ ਪਹਿਲੀ ਵਾਰ ਸੁਣਿਆ। ਤੁਸੀਂ ਪਹਿਲੀ ਵਾਰ ਹੀ ਸੁਣਿਆ ਹੋਣਾ ਕਿ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੁੰਦੀ ਸੀ ਉਹਨੂੰ ਕਿਵੇਂ ਅਸੀਂ ਇੱਥੋਂ ਵਾਲਾ ਉੱਧਰ, ਉੱਧਰ ਵਾਲਾ ਇੱਧਰ, ਸਾਰੇ ਪੰਜਾਬ ਦੇ ਅਸੀਂ ਤਹਿਸੀਲਦਾਰ ਬਦਲੇ। ਕੋਲੋਂ ਵਿੱਚ ਦੀ ਦੋ ਚਾਰ, ਮੈਂ ਕਹਿੰਦਾ ਸਾਰੇ ਨਹੀਂ ਮਾੜੇ ਹੋਣੇ, ਆਪ ਨਹੀਂ ਪੈਸੇ ਲੈਂਦੇ, ਬਾਹਰ ਜਿਹੜੇ ਵਸੀਕਾ ਨਵੀਸ ਜਿਹੇ ਨੇ ਉਹ ਲੈਂਦੇ ਆ। ਉਹਨਾਂ ਵਾਸਤੇ ਉਹ ਵਿੱਚ ਹੀ ਲਿਖ ਦਿੰਦੇ ਸੀ, ਅਰਜੀ 'ਚ ਹੀ ਲਿਖ ਦਿੰਦੇ ਸੀ। ਜਿਹੜੀ ਤੁਸੀਂ ਰਜਿਸਟਰੀ ਕਰਾਉਂਦੇ ਹੋ ਉਰਦੂ 'ਚ ਲਿਖੀ ਜਾਂਦੀ ਸੀ, ਬਾ ਰਕਬਾ, ਬਾ ਹਕੂਮ, ਬਾ ਦੱਖਣ, ਬਾ ਪੱਛਮ, ਬਾ ਪਤਾ ਨਹੀਂ ਕੀ, ਬਾ ਰਕਮ, ਬਾ ਵਸੂਲ, ਇਹੀ ਲਿਖ ਦਿੰਦੇ ਵਿੱਚ ਹੀ ਵੀ ਰਕਮ ਆ ਗਈ, ਵਸੂਲ ਕਰ ਲਈ, ਕਰ ਦੋ ਰਜਿਸਟਰੀ। ਜਿਹਨੇ ਨਹੀਂ ਦਿੱਤੇ ਉਹ ਲਿਖਦੇ ਨਹੀਂ ਸੀ, ਉਹ ਰਜਿਸਟਰੀ ਸਾਰਾ ਦਿਨ ਭੜਕੀ ਜਾਂਦਾ ਰਹਿੰਦਾ ਸੀ। ਉਹ ਕਹਿੰਦਾ ਗਲਤ ਲਿਖਾ ਆਈ ਬੈਠਾ, ਮੈਂ ਲਿਖਦਾ ਦੁਬਾਰੇ। ਉਹਨੇ ਫੇਰ ਲਿਖ ਦਿੰਦਾ, ਉਹ ਕਹਿੰਦਾ ਹੋ ਗਈ ਜੀ, ਇੰਨੇ ਪੈਸੇ ਲੱਗ ਗਏ। ਅਸੀਂ ਸਿੱਧਾ ਹੀ ਕਰਤਾ, ਪੰਜਾਬੀ 'ਚ ਲਿਖੋ ਜੀ ਇਹਨੂੰ, ਸਿੱਧੀ ਪੰਜਾਬੀ 'ਚ ਲਿਖੋ ਕਿ ਆਹ ਬੰਦਾ ਵੇਚਣਾ ਆ, ਆਹ ਬੰਦਾ ਖਰੀਦਣਾ ਆ, ਇੰਨੇ ਸੌਦਾ ਹੋਇਆ, ਇੰਨੇ ਦਾ ਸਟਾਂਪ ਲੱਗਿਆ ਆ, ਹੁਣ ਇਹਦੀ ਹੋ ਗਈ, ਇੰਨਾ ਨੰਬਰ ਉਹਦਾ ਵਸੀਕਾ ਖਸਰਾ ਨੰਬਰ ਆ, ਉਹਦੀ ਫਰਦ ਨੰਬਰ, ਸਿੱਧਾ ਪੰਜਾਬੀ 'ਚ ਸੌਖਾ ਕਰਤਾ ਜੀ ਕੰਮ। ਤੁਸੀਂ ਆਪਣੇ ਬੱਚਿਆਂ ਤੋਂ ਜਾ ਕੇ ਪੜ੍ਹਾ ਸਕਦੇ ਹੋ, ਆਪ ਪੜ੍ਹ ਸਕਦੇ ਹੋ। ਨਹੀਂ ਤਾਂ ਉਹ ਤਾਂ ਪੜ੍ਹਾਉਣੀ ਪੈਂਦੀ ਆ, ਦੇਖੀ ਯਾਰ ਕੀ ਲਿਖਤਾ। ਪਟਵਾਰਖਾਨਿਆਂ 'ਚ ਇਹੀ ਹੁੰਦਾ ਰਿਹਾ, ਤੁਹਾਡਾ ਨਾਂ ਜਗਵਿੰਦਰ ਹੈ, ਪਟਵਾਰੀ ਨੇ ਜਸਵਿੰਦਰ ਕਰਤਾ, ਥੋੜੀ ਜਿਹੀ ਬਸ ਐ ਲਾਈਨ ਜੀ ਵਧਾਤੀ, ਗੱਗੇ ਦਾ ਸੱਸਾ ਕਰਤਾ, ਲੈ ਜਗਵਿੰਦਰ ਤੋਂ ਜਸਵਿੰਦਰ ਬਣ ਗਏ। ਜਸਵਿੰਦਰ ਤੋਂ ਜਗਵਿੰਦਰ ਬਣਨ ਨੂੰ 10 ਸਾਲ ਲੱਗ ਜਾਣਗੇ ਜੀ ਘੱਟੋ ਘੱਟ, ਔਰ ਪਤਾ ਹੀ ਨਹੀਂ ਕਿੰਨੇ ਪੈਸੇ ਲੱਗ ਜਾਣਗੇ ਜੀ। ਵੀ ਯਾਰ ਮੈਂ ਜਸਵਿੰਦਰ ਨਹੀਂ ਹੈਗਾ, ਮੈਂ ਜਗਵਿੰਦਰ ਹਾਂ। ਉਹ ਕਹਿੰਦਾ ਯਾਰ ਹੁਣ ਕੀ ਕਰੀਏ, ਥੋੜਾ ਜਿਹਾ ਪੈਨ ਗਾਹਾਂ ਚੱਲਾਂ ਗਿਆ, ਲਓ ਜੀ ਇੰਨੇ ਦੇ ਦੇ, ਫਿਰ ਜਗਵਿੰਦਰ ਕਰ ਦਿੰਦੇ ਆ। ਆਪਦਾ ਨਾਂ ਠੀਕ ਕਰਾਉਣ ਵਾਸਤੇ ਪੈਸੇ ਦੇਈ ਜਾਂਦੇ ਆ। ਆਪਦੇ ਖੂਨ ਤੋਂ ਰਜਿਸਟਰੀ ਕਰਾਉਣੀ ਆ, ਬਾਪੂ ਤੋਂ ਕਰਾਉਣੀ ਆ, ਉਹਦੇ ਵਾਸਤੇ ਪੈਸੇ ਦਿਓ ਜੀ। ਤਾਂ ਕਿਸੇ ਦੀ ਤਾਂ ਨਹੀਂ ਦਬਦੇ। ਆਉਣ ਵਾਲੇ ਦਿਨਾਂ 'ਚ ਇਸ ਸੰਬੰਧੀ ਤੁਹਾਨੂੰ ਬਹੁਤ ਵੱਡੇ ਵੱਡੇ ਫੈਸਲੇ, ਨਕਸ਼ੇ ਬਣੇ ਪਏ ਨੇ। ਆਉਣ ਵਾਲੇ ਦਿਨਾਂ 'ਚ ਉਹਦੇ ਸੰਬੰਧੀ ਵੀ ਤੁਹਾਨੂੰ ਐਸੀਆਂ ਸਕੀਮਾਂ ਦੇਵਾਂਗੇ, ਕੋਈ ਘੁੰਡੀ ਅਸੀਂ ਰਹਿਣ ਨਹੀਂ ਦੇਣੀ ਕਿ ਇੱਥੋਂ ਦੀ ਕੱਢ ਲਿਆ ਇਹਨਾਂ ਨੇ। ਜਦੋਂ ਅਸੀਂ ਦਿੱਤਾ ਨੰਬਰ ਕਰਪਸ਼ਨ ਦੇ ਖਿਲਾਫ ਕਿ ਕੋਈ ਪੈਸੇ ਮੰਗਦਾ ਤਾਂ ਮੋਬਾਈਲ ਤੇ ਉਹਦੀ ਫੋਟੋ ਖਿੱਚ ਲਓ ਜਾਂ ਵੀਡੀਓ ਬਣਾ ਲਓ, ਸਾਨੂੰ ਭੇਜ ਦਿਓ ਇਸ ਨੰਬਰ ਤੇ। ਤਾਂ ਜਿਹੜੇ ਕਰਪਟ ਅਫਸਰ ਸੀ ਉਹਨੇ ਤਰੀਕਾ ਕੱਢ ਲਿਆ, ਉਹਨਾਂ ਨੇ ਆਪਦੇ ਦਫ਼ਤਰ ਦੇ ਬਾਹਰ ਲਿਖਤਾ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ। ਉਹ ਕਹਿੰਦੇ ਜੀ ਤਾਂ ਐ ਲਿਖੀ ਬੈਠੇ ਨੇ। ਅੱਛਾ ਜੀ, ਮੈਂ ਕਿਹਾ ਵੀ ਆਰਡਰ ਜਾਰੀ ਕਰੋ, ਜਿਹਨੇ ਇਹ ਲਿਖਿਆ ਆਪਦੇ ਦਫ਼ਤਰ ਮੂਹਰੇ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ ਹੈ, ਉਹਨੂੰ ਅਸੀਂ ਕਰਪਟ ਹੀ ਮੰਨਾਂਗੇ, ਭਾਵੇਂ ਮੋਬਾਈਲ ਅੰਦਰ ਜਾਵੇ ਨਾ ਜਾਵੇ। ਕਿਉਂ ਵੀ ਕੀ ਗੱਲ, ਅੰਦਰ ਕੋਈ ਸੀਕ੍ਰੇਟ ਗੱਲ ਕਰਨੀ ਹੈ, ਮੋਬਾਈਲ ਕਿਉਂ ਨਹੀਂ ਲੈ ਕੇ ਜਾ ਸਕਦੇ? ਇਹਦਾ ਮਤਲਬ ਤੈਨੂੰ ਡਰ ਹੈ, ਇਹਦਾ ਮਤਲਬ ਤੇਰੇ ਅੰਦਰਲਾ ਡਰ ਬੋਲ ਰਿਹਾ ਕਿ ਮੋਬਾਈਲ ਆ ਗਿਆ ਤਾਂ ਮੇਰੀ ਫੋਟੋ ਨਾ ਖਿੱਚੀ ਜਾਵੇ ਜਾਂ ਮੇਰੀ ਵੀਡੀਓ ਨਾ ਬਣ ਜੇ। ਨੋ, ਇਹ ਕਿਵੇਂ ਕਹਿ ਸਕਦੇ ਤੁਸੀਂ ਕਿ ਮੋਬਾਈਲ ਅੰਦਰ ਲਿਆਉਣਾ ਸਖਤ ਮਨਾ? ਉੱਥੇ ਕਹਾਂ ਕੋਈ ਫੌਜ ਦੀ ਮੀਟਿੰਗ ਚੱਲ ਰਹੀ ਹੈ ਸੀਕ੍ਰੇਟ।
ਸੋ ਉਹ ਵੀ ਅਸੀਂ ਫਿਰ ਮਟਵਾਇਆ। ਤਰੀਕੇ ਤਾਂ ਕੱਢਦੇ ਆ ਇਹ ਵੀ ਆਹ ਕਰ ਲਈਏ, ਗਾਹਾਂ ਅਸੀਂ ਖੜੇ ਆ। ਮੈਂ ਹੁਣ 30 ਸਾਲ ਹੋਰ ਕਰਦਾ ਕੀ ਰਿਹਾ? ਪਹਿਲਾਂ ਕੈਸਟਾਂ ਸੀਡੀਆਂ ਚ ਇਹੀ ਤਾਂ ਕਰਦਾ ਰਿਹਾ ਮੈਂ ਵੀ ਐਂ ਕਰਦੇ ਨੇ, ਐਂ ਕਰਦੇ ਨੇ, ਐਂ ਕਰਦੇ ਨੇ। ਸੋ ਮੈਨੂੰ ਸਾਰਾ ਪਤਾ ਹੈ, ਇਸ ਕਰਕੇ ਮੈਥੋਂ ਉਹ ਲੰਘ ਨਹੀਂ ਸਕਦੇ। ਮੇਰੇ ਵਾਲੀ ਝਾਰਨੀ ਬਹੁਤ ਬਰੀਕ ਹੈ ਬਾਈ ਜੀ, ਔਰ ਹੈਗੀ ਵੀ ਪੰਜਾਬੀਆਂ ਨੇ ਦਿੱਤੀ ਹੈ। ਪੰਜਾਬ ਵਾਸਤੇ ਦਿਲ ਪਲ ਪਲ ਧੜਕਦਾ, ਕੋਈ ਦੌਲਤਾਂ ਸ਼ੋਹਰਤਾਂ ਦੀ ਕੋਈ ਨਾ ਕਮੀ ਹੈ, ਨਾ ਹੀ ਲਾਲਚ ਹੈ। ਪਹਿਲਾਂ ਹੀ ਤੁਸੀਂ ਇੰਨਾ ਕੁਝ ਦੇਤਾ, ਹੁਣ ਤਾਂ ਬਸ ਪੰਜਾਬ ਵਾਸਤੇ ਜੇ ਕੁਝ ਕਰ ਜਾਈਏ ਤਾਂ ਚਾਰ ਬੰਦੇ ਯਾਦ ਕਰ ਲੈਣਗੇ, ਨਹੀਂ ਤਾਂ ਇੱਥੇ ਦੁਨੀਆ ਆਉਂਦੀ ਹੈ ਜਾਂਦੀ ਹੈ ਤੇ ਕੀ ਪਤਾ ਲੱਗਦਾ ਕਿਸੇ ਦਾ। ਇਸ ਕਰਕੇ 100% ਪੰਜਾਬ ਲਈ ਕਮਿਟਮੈਂਟ ਹੈ। ਉਹਦੇ ਵਾਸਤੇ ਜੋ ਵੀ ਕੁਰਬਾਨੀ ਦੇਣੀ ਪੈ ਜੇ, ਜੋ ਵੀ ਸਾਨੂੰ ਆਪਣੇ ਤਿਆਗ ਕਰਨੇ ਪੈ ਜਾਣ, ਅਸੀਂ ਹਾਜ਼ਰ ਹਾਂ। ਔਰ ਤੁਸੀਂ ਜਿੱਥੇ ਬੁਲਾਓਗੇ ਉੱਥੇ ਹਾਜ਼ਰ ਹਾਂ। ਮੈਨੂੰ ਕੋਈ ਇਦਾਂ ਦਾ ਪ੍ਰੋਟੋਕਾਲ ਨਹੀਂ ਕਿ ਮੈਨੂੰ ਕਈ ਵਾਰੀ ਅਫਸਰ ਕਹਿੰਦੇ ਆ, ਸਰ ਇਹ ਛੋਟਾ ਪ੍ਰੋਗਰਾਮ ਹੈ ਜੀ, ਇੱਥੇ ਤੁਸੀਂ ਨਾ ਜਾਇਓ। ਉਹ ਮੈਂ ਕਿਹਾ ਚਾਹੇ 50 ਬੰਦੇ ਨੇ, ਚਾਹੇ 500 ਬੰਦੇ ਨੇ, ਚਾਹੇ 5000 ਹੈ, ਮੇਰੇ ਲਈ ਪ੍ਰੋਗਰਾਮ ਇੱਕੋ ਜਿਹਾ ਹੀ ਹੈ। ਪੰਜਾਬੀ ਤਾਂ ਉਹੀ ਨੇ, 50 ਕੋਲੇ ਜਾ ਆਵਾਂਗੇ ਫਿਰ ਕੀ ਹੁੰਦਾ, ਗੱਲ ਤਾਂ ਉਹੀ ਕਹਿਣੀ ਹੈ, 50 ਨੇ ਪਤਾ ਨਹੀਂ ਕਿੰਨਿਆਂ ਨੂੰ ਜਾ ਕੇ ਕਹਿਣੀ ਹੈ। ਸੋ ਇਹ ਕੋਈ ਪ੍ਰੋਟੋਕਾਲ ਨਹੀਂ ਕਿ ਮੈਨੂੰ ਵੱਧ ਬੰਦਿਆਂ 'ਚ ਹੀ ਬੋਲਣਾ ਮੈਂ ਜਾਂ ਕੋਈ ਹੋਰ। ਮੈਂ ਤਾਂ ਜਿੱਥੇ ਮੈਨੂੰ ਕਹਿ ਦਿੰਦੇ ਆ, ਜਿੱਥੇ ਮੈਨੂੰ ਤਾਂ ਜੇ ਗੱਡੀ ਕਾਫਲਾ ਕਈ ਵਾਰੀ ਜਾਂਦਾ, ਸੜਕ ਤੇ ਪੁਲਿਸ ਲੱਗੀ ਹੁੰਦੀ ਹੈ, ਰੂਟ ਲੱਗਿਆ ਹੁੰਦਾ, ਜਦੋਂ ਉਹ ਕੋਈ ਪਿੰਡ 'ਚ ਪੁਲਿਸ ਵਾਲਾ ਖੜਾ ਹੁੰਦਾ, ਉਹਨੂੰ ਚਾਹ ਚੂ ਪਿਆ ਦਿੰਦੇ ਪਿੰਡ ਵਾਲੇ ਦੇ ਨਾਲ ਪੁੱਛ ਲੈਂਦੇ ਕੌਣ ਲੰਘ ਰਿਹਾ, ਉਹ ਕਹਿੰਦਾ Bhagwant Mann. ਅੱਛਾ ਜੀ, ਇੰਨੇ ਚਿਰ 'ਚ ਹੀ ਗੁਰਦੁਆਰੇ 'ਚ ਅਨਾਉਂਸਮੈਂਟ ਕਰਕੇ ਪੰਚਾਇਤ ਇਕੱਠੀ ਕਰਕੇ ਮੰਗ ਪੱਤਰ ਤਿਆਰ ਕਰ ਲੈਂਦੇ ਨੇ, ਉਹਦੇ ਪੁਲਿਸ ਵਾਲੇ ਕੋਲੇ ਖੜ ਜਾਂਦੇ ਨੇ, ਅਗਲੇ ਵੀ ਦੱਸ ਦੀ ਹੁਣ ਕਿੱਥੇ ਕਾ ਗਏ ਉਹ। ਤੇ ਜਦੋਂ ਨੇੜੇ ਜਿਹੇ ਆਏ ਉਹਨਾਂ ਨੇ ਮੰਗ ਪੱਤਰ ਹੀ ਐਂ ਕਰਤਾ ਗੱਡੀ ਖੜਾਉਣ ਵਾਸਤੇ। ਮੈਂ ਗੱਡੀ ਖੜਾ ਲਈ, ਖੜੇ ਸੀ ਲੋਕ, ਉਹ ਕਹਿੰਦੇ ਜੀ ਆਹ ਸਾਡਾ ਟੋਭਾ ਤੇ ਸੜਕ ਹੈ, ਮੇਰੇ ਨਾਲ ਅਫਸਰ ਚੱਲਦੇ ਆ ਸਾਰੇ। ਮੈਂ ਕਿਹਾ ਵੀ ਕੱਲ ਨੂੰ ਹੀ ਸ਼ੁਰੂ ਕਰੋ, ਤੇ ਕੱਲ ਨੂੰ ਹੀ ਉਹਨਾਂ ਦਾ ਟੋਭੇ ਤੇ ਸੜਕ ਦਾ ਕੰਮ ਸ਼ੁਰੂ ਹੋ ਗਿਆ। ਉਹਦਾ ਆਲੇ ਦੁਆਲੇ ਪਿੰਡਾਂ 'ਚ ਦੱਸਦੇ ਫਿਰਦੇ ਨੇ ਵੀ ਅਸੀਂ ਤਾਂ ਯਾਰ ਉਹੀ ਪੁਲਿਸ ਵਾਲੇ ਨੂੰ ਪੁੱਛ ਲਿਆ, ਉਹਨੂੰ ਹੱਥ ਦੇ ਤਾਂ ਮੁੱਖ ਮੰਤਰੀ ਨੇ ਗੱਡੀ ਰੋਕ ਲਈ, ਨਾਲ ਹੀ ਆਰਡਰ ਹੋ ਗਏ। ਕੱਲ ਦੇ ਕਹਿੰਦਾ ਫੀਤੇ ਲੈ ਕੇ ਆ ਗਏ ਡੀਸੀ ਸਾਡੇ ਘਰੇ, ਤਾਂ ਤੁਹਾਡੇ ਪਿੰਡ ਤਾਂ ਬਣੀ ਜਾਂਦਾ ਕੰਮ, ਹਟਦਾ ਹੀ ਹੋ ਗਿਆ ਜੀ, ਕਹਿੰਦਾ ਕੋਈ ਖਾਸ ਕਰਨਾ ਆਹੀ ਹੁੰਦਾ, ਹੋਰ ਕੀ ਹੁੰਦਾ। ਹੁਣ ਤੁਸੀਂ ਜਾਣਾ, ਪਹਿਲਾਂ ਕੀ ਹੁੰਦਾ ਸੀ, ਜਥੇਦਾਰ ਭਾਲੋ ਪਹਿਲਾਂ ਤਾਂ ਇੱਕ, ਉਹ ਜਥੇਦਾਰ ਕਹਿੰਦਾ ਉਹ ਅਗਲੇ ਵੀਰਵਾਰ ਚੱਲਾਂਗੇ, ਅਗਲੇ ਵੀਰਵਾਰ ਜਥੇਦਾਰ ਗੱਡੀ ਕਰ ਲਓ, ਫਿਰ ਗੱਡੀ ਕਰ ਲਈ, ਬਹਿ ਗਏ 7 ਜਾਣੇ। ਜਾਂਦੇ ਜਾਂਦੇ ਹੀ ਢਾਬੇ ਤੇ ਰੋਕ ਲਓ, ਰੋਟੀ ਖਾ ਕੇ ਹੀ ਜਾਵਾਂਗੇ। ਮੁੱਖ ਮੰਤਰੀ ਸਾਹਿਬ ਕਹਿੰਦੇ ਵੀ 2 ਵਜੇ ਤੋਂ ਬਾਅਦ ਆਇਓ। ਫਿਰ ਕੀ ਹੈ, ਚਲੇ ਗਏ ਚੰਡੀਗੜ੍ਹ। ਤੁਸੀਂ ਇੱਥੇ ਹੀ ਖੜੋ, ਮੈਂ ਅੰਦਰ ਜਾਣਾ। ਅੰਦਰ ਭਾਵੇਂ ਉਹਨੂੰ ਗਾਲਾਂ ਪਈਆਂ ਹੋਣ ਵੀ ਤੂੰ ਕਿੱਧਰ ਚੱਕ ਕੇ ਆ ਗਿਆ ਮੂੰਹ ਜਥੇਦਾਰਾ, ਰੋਜ਼ ਹੀ ਆ ਜਾਣਾ। ਕਹਿੰਦੇ ਬਸ ਜੀ ਗਲਤੀ ਹੋ, ਉਹ ਛੱਡੋ, ਇੱਥੇ ਨਹੀਂ ਹੋਣਾ ਕੰਮ, ਚਲੋ।
2 ਮਿੰਟ ਉੱਥੇ ਬਹਿ ਕੇ ਲੈ ਜਾਣ ਸਾਰ ਹੀ ਮੁੱਖ ਮੰਤਰੀ ਕਹਿੰਦੇ ਤੁਹਾਡਾ ਕੰਮ ਤਾਂ ਹੋ ਗਿਆ ਤੇ ਬਹੁਤ ਬਹੁਤ ਵਧਾਈਆਂ, ਫਿਰ ਚੰਡੀਗੜ੍ਹ ਹੀ ਫੜ ਲਓ, ਫਿਰ ਗਾਹਾਂ ਮਹਿੰਗੀ ਹੈ। ਤੇ ਉੱਥੋਂ ਉਹ ਕਹਿੰਦੇ ਠੀਕ ਹੈ, ਫਿਰ ਇੱਥੇ ਖੜਾ ਲਓ ਕਿਸੇ ਹੱਥ ਜੇ ਤੇ ਬਹਿ ਜਾਂਦੇ ਆ ਥੋੜਾ ਚਿਰ। ਮੰਨ ਲਓ ਚੰਡੀਗੜ੍ਹ ਦਾ ਗੇੜਾ 7-8 ਹਜ਼ਾਰ ਚ ਪੈਂਦਾ ਸੀਗਾ ਜੀ, ਕੰਮ ਫੇਰ ਨਹੀਂ ਬਣਿਆ। ਮੰਨ ਲਓ ਤਾਂ ਭੁੱਲ ਭੱਲ ਨਾ ਗਏ। ਹੁਣ ਮੇਰੇ ਸਾਹਮਣੇ ਅਫਸਰ ਨੂੰ ਫੋਨ ਕੀਤਾ, ਕਦੋਂ ਕੀਤਾ ਫੋਨ, ਉਹਨੂੰ ਨਾਲ ਤਾਂ ਲੈ ਕੇ ਨਹੀਂ ਗਿਆ ਜਿਨ੍ਹਾਂ ਦਾ ਕੰਮ ਸੀ ਕੋਈ। ਅੰਦਰੋਂ ਭਾਵੇਂ ਝਿੜਕਾਂ ਖਾ ਕੇ ਆ ਜਾ, ਐਂ ਕਰਦੇ ਰਹੇ ਆ। ਮੈਂ ਜਾਣਦਾ ਕਈਆਂ ਨੂੰ, ਗੱਡੀ ਦੇ ਅੰਦਰ ਹੂਟਰ ਲਵਾ ਰੱਖਿਆ ਸੀ ਇੱਕ ਬੰਦੇ ਨੇ, ਗੱਡੀ ਦੇ ਅੰਦਰ ਹੂਟਰ ਇੱਕ ਜਥੇਦਾਰ ਨੇ। ਉਹ ਕਹਿੰਦਾ ਕੰਮ ਇਕੱਠੇ ਕਰ ਲੈਂਦਾ ਸੀ ਤੇ ਕਹਿੰਦਾ ਸੀ ਅੱਜ ਮੋਗੇ ਬੁਲਾਇਆ ਮੈਨੂੰ ਡਿਪਟੀ CM ਸਾਹਿਬ ਨੇ। ਫਿਰ ਉਹ ਕਹਿੰਦੇ ਆ ਜਾ, ਇੱਥੇ ਹੀ ਆ ਜਾ, ਮੈਂ ਜਾਨਾ ਕੰਮ ਲੈ ਕੇ। ਘੰਟੇ ਕੁ ਬਾਅਦ ਉਹਨੂੰ ਫੋਨ ਕਰਦਾ ਸੀ, ਗੱਡੀ ਦਾ ਹੂਟਰ ਚਲਾ ਲੈਂਦਾ ਸੀ, ਪਰ ਨਾਲ ਹੀ ਬੈਠਾ, ਤੈਨੂੰ ਪਤਾ ਹੀ ਆ ਫਿਰ ਹੁਣ ਨਾ ਕਹਿੰਦੇ ਪ੍ਰਧਾਨ ਜੀ ਕਹਿੰਦੇ ਨਾਲ ਹੀ ਚੱਲ ਚੰਡੀਗੜ੍ਹ ਨੂੰ, ਆਹ ਹੂਟਰ ਵੱਜੀ, ਉਹ ਪਿੱਛੋਂ ਹੂਟਰ ਵੱਜੀ ਜਾਂਦਾ, ਹੂਟਰ ਤਾਂ ਅੰਦਰ ਲਵਾ ਰੱਖਿਆ। ਅਗਲਾ ਕਹਿੰਦਾ ਹਾਂ ਨਾਲ ਹੀ ਬੈਠੇ ਹੋ, ਠੀਕ ਹੈ ਠੀਕ ਹੈ, ਤੇਰੇ ਵਾਲੇ ਕੰਮ ਬਾਰੇ ਮੈਂ ਕਹਿਤਾ। ਉਹ ਕਹਿੰਦੇ ਆ ਜਾ ਚੱਲੀਏ। ਉਹ ਬਾਅਦ 'ਚ ਪਤਾ ਲੱਗਿਆ ਹੂਟਰ ਅੰਦਰ ਹੀ ਮਾਰੀ ਜਾਂਦਾ, ਕਿਸੇ ਨੂੰ ਨਹੀਂ ਮਿਲਦਾ, ਇਹ ਜਾ ਕੇ ਮੋਗਿਓਂ ਹੀ ਮੁੜਿਆ ਆਉਂਦਾ। ਇਹੋ ਜਿਹੇ ਵੀ ਪਏ ਨੇ ਆਪਣੇ ਕੋਲੇ ਮਹਾਂਪੁਰਸ਼, ਇਹੋ ਜਿਹੇ ਵੀ ਪਏ ਨੇ, ਰੱਬ ਬਚਾਵੇ ਇਹਨਾਂ ਤੋਂ। ਸੋ ਇਸ ਕਰਕੇ ਇਹ ਸਾਰਾ ਮੈਨੂੰ ਪਤਾ ਹੈ ਸਾਰਾ ਕੁਝ, ਇਸ ਕਰਕੇ ਮੈਂ ਪਹਿਲਾਂ ਹੀ ਦੇਖ ਲੈਂਦਾ ਕਿਤੇ ਅੰਦਰਲਾ ਹੂਟਰ ਵਾਲਾ ਤਾਂ ਨਹੀਂ ਹੈਗਾ ਇਹ, ਵੀ ਕਿਤੇ ਕੌਣ ਲਿਆਇਆ ਤੈਨੂੰ, ਮੈਂ ਪੁੱਛਦਾ ਕੌਣ ਲਿਆਇਆ ਤੈਨੂੰ, ਕਿਹਨੇ ਭੇਜਿਆ, ਉਹ ਕਿੱਥੇ ਨੇ ਜਿਨ੍ਹਾਂ ਨੇ ਮੰਗ ਪੱਤਰ ਲਿਖਿਆ, ਬਾਹਰ ਬੈਠੇ ਨੇ, ਬਾਹਰ ਕਿਉਂ ਬੈਠੇ ਨੇ, ਅੰਦਰ ਬੁਲਾਓ। ਅੰਦਰ ਬੁਲਾਉਂਦੇ ਆ ਤਾਂ ਉਹਨੂੰ ਐਂ ਲੱਗਦਾ ਵੀ ਹੁਣ ਸਾਰਾ ਕੁਝ ਸੱਚ ਹੀ ਦੱਸਣਾ ਪਊਗਾ, ਨਹੀਂ ਤਾਂ ਬਲੈਕਮੇਲ ਕਰਨ ਲੱਗ ਜਾਂਦੇ ਆ ਕਿ ਐਂ ਕਿਹਾ ਜੀ, ਆਹ ਕਿਹਾ ਜੀ, ਉਹ ਕਿਹਾ ਜੀ, ਲੈ ਫਿਰ ਅਗਲੇ ਹਫ਼ਤੇ ਫੇਰ ਬੁਲਾਇਆ ਜੀ। ਐਦਾਂ ਦੀਆਂ ਜਿਹੜੀਆਂ ਖੱਜਲ ਖੁਆਰੀਆਂ ਜਿਹੜੀਆਂ ਸੀ ਸਾਰੀਆਂ ਬੰਦ ਕਰ ਦੇਣੀਆਂ।